ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਮੁਹਾਰ ਜਮਸ਼ੇਰ, ਮੁਹਾਰ ਸੋਨਾ, ਨੂਰਸਮੰਦ ਆਦਿ ਦੇ ਲੋਕਾਂ ਨੇ ਬੀਐੱਸਐੱਫ ਵੱਲੋਂ ਸਖਤ ਤਲਾਸ਼ੀ ਕਰਨ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਸਰਹੱਦ ਤੇ ਰਹਿਣ ਵਾ- ਕਾਰਨ ਉਹਨਾਂ ਨੂੰ ਪਹਿਲਾਂ ਹੀ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤੋਂ ਇਲਾਵਾ ਹੁਣ ਉਹਨਾਂ ਨੂੰ ਬੀਐੱਸਐੱਫ ਵੱਲੋਂ ਤਲਾਸ਼ੀ ਦੇ ਨਾਂ ਤੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪਿੰਡ ਮੁਹਾਰ ਜਮਸ਼ੇਰ ਤਿੰਨ ਪਾਸਿਆਂ ਤੋਂ ਕੰਡਿਆਲੀ ਤਾਰ ਨਾਲ ਘਿਰਿਆ ਹੋਇਆ ਤੇ ਦੂਜੇ ਪਾਸੇ ਸਤਲੁਜ ਦਰਿਆ ਹੈ। ਪਿੰਡ ਮੁਹਾਰ ਜਮਸ਼ੇਰ ਦੇ ਅੰਦਰ ਅਤੇ ਬਾਹਰ ਜਾਣ ਲਈ ਸਤਲੁਜ ਦਰਿਆ ਦੇ ਕੰਢੇ ਸਿਰਫ ਇੱਕ ਗੇਟ ਬਣਿਆ ਹੋਇਆ ਹੈ। ਕਰੀਬ ਦੋ ਤਿੰਨ ਮਹੀਨਿਆਂ ਤੋਂ ਇਸ ਗੇਟ ਤੋਂ ਆਉਣ ਜਾਣ ਵਾਲੇ ਲੋਕਾਂ ਦੀ ਵੀ ਬੀਐੱਸਐੱਫ ਸਖਤੀ ਨਾਲ ਚੈਕਿੰਗ ਕੀਤੀ ਜਾਣ ਲੱਗੀ ਹੈ ਅਤੇ ਰਜਿਸਟਰ ਵਿੱਚ ਐਂਟਰੀਆਂ ਕੀਤੀਆਂ ਜਾਣ ਲੱਗੀਆਂ ਨੇ। ਇਸ ਦੌਰਾਨ ਉਹਨਾਂ ਨੂੰ, ਉਹਨਾਂ ਦੇ ਬੱਚਿਆਂ ਅਤੇ ਇੱਥੇ ਪੜ੍ਹਾਉਣ ਵਾਲੇ ਅਧਿਆਪਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਕਿਹਾ ਕਿ ਇਸ ਕੰਡਿਆਲੀ ਤਾਰ ਨਾਲ ਘਿਰੇ ਹੋਣ ਕਾਰਨ ਰਿਸ਼ਤੇਦਾਰ ਉਹਨਾਂ ਦੇ ਘਰ ਆਉਣ ਤੋਂ ਝਿਜਕਦੇ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਦੇਸ਼ ਆਜ਼ਾਦ ਹੋਣ ਦੇ ਬਾਵਜੂਦ ਵੀ ਉਹ ਗੁਲਾਮੀ ਦੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ। ਇਸ ਕਾਰਨ ਉਹਨਾਂ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਫਾਜ਼ਿਲਕਾ ਅੱਗੇ ਧਰਨਾ ਦਿੱਤਾ ਗਿਆ। ਉਹਨਾਂ ਮੰਗ ਕੀਤੀ ਹੈ ਕਿ ਉਹਨਾਂ ਦੇ ਪਿੰਡਾਂ ਦੇ ਨੇੜੇ ਬਣੇ ਬੈਰੀਕੇਡ ਤੇ ਤਲਾਸ਼ੀ ਦੇ ਨਾਂ ਤੇ ਉਹਨਾਂ ਨੂੰ ਬੇਲੋੜਾ ਪਰੇਸ਼ਾਨ ਨਾ ਕੀਤਾ ਜਾਵੇ ਅਤੇ ਉਹਨਾਂ ਦੀ ਪਛਾਣ ਲਈ ਉਹਨਾਂ ਕੋਲ ਮੌਜੂਦ ਕੋਈ ਵੀ ਆਈਡੀ ਪ੍ਰੂਫ ਦੇ ਕੇ ਬਿਨਾਂ ਤਲਾਸ਼ੀ ਦੇ ਜਾਣ ਦਿੱਤਾ ਜਾਵੇ। ਇਸ ਸੰਬੰਧੀ ਜਦੋਂ ਬੀਐੱਸਐੱਫ ਦੇ ਸੰਬੰਧਿਤ ਅਧਿਕਾਰੀ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਇੱਥੋਂ ਹੀ ਸ਼ਰਾਰਤੀ ਅਨਸਰ ਅਕਸਰ ਆਪਣੀਆਂ ਗਲਤ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਨੇ, ਇਸ ਲਈ ਉਹਨਾਂ ਵੱਲੋਂ ਮੁੱਖ ਦਫ਼ਤਰ ਦੀਆਂ ਹਦਾਇਤਾਂ ਅਨੁਸਾਰ ਸਖਤੀ ਨਾਲ ਚੈਕਿੰਗ ਕੀਤੀ ਜਾਂਦੀ ਹੈ ਤਾਂ ਜੋ ਕੋਈ ਵੀ ਗਲਤ ਕੰਮ ਨਾ ਕਰ ਸਕੇ। ਦੇਖੋ ਪੂਰੀ ਖਬਰ।
ਜੋ ਬਾਰਡਰ ਦੇ ਪਿੰਡ ਹਨ, ਮਹਾਰ ਜਮਸ਼ੇਰ ਪਿੰਡ ਜਿਹੜਾ ਖਾਸ ਕਰਕੇ ਤਾਰਾਂ ਦੇ ਘੇਰੇ ਵਿੱਚ ਹੈ, ਤਿੰਨ ਚਾਰ ਪਿੰਡ ਨਾਲ ਲੱਗਦੇ ਹੋਰ ਹਨ ਜਿਹੜੇ ਬਹੁਤ ਪ੍ਰੋਬਲਮ ਆ ਰਹੀ ਹੈ। ਇਹਨਾਂ ਨੂੰ ਸਾਰਾ ਦਿਨ ਪਰੇਸ਼ਾਨ ਕੀਤਾ ਜਾਂਦਾ ਹੈ ਕਿ ਘਰ ਦਾ ਕੰਮ ਧੰਦਾ ਕੋਈ ਵੀ ਕਰ ਨਹੀਂ ਸਕਦਾ ਸਮੇਂ ਸਿਰ, ਨਾ ਬੱਚਾ ਸਮੇਂ ਸਿਰ ਸਕੂਲ ਜਾ ਸਕੇ, ਨਾ ਸਮੇਂ ਸਿਰ ਟੀਚਰ ਆਣ ਕੇ ਪੜ੍ਹਾ ਸਕੇ। ਜਦੋਂ ਉਸ ਗੇਟ ਨੂੰ ਪਾਰ ਕਰਦਾ ਹੈ, ਉਹਨੂੰ ਪੌਣਾ ਘੰਟਾ ਘੰਟਾ ਡਿਸਟਰਬ ਕੀਤਾ ਜਾਂਦਾ ਉੱਥੋਂ ਤਲਾਸ਼ੀ ਲੈ ਕੇ, ਬਾਹਰ ਜਾਣ ਦੀ ਵੀ ਤਲਾਸ਼ੀ, ਅੰਦਰ ਆਉਣ ਦੀ ਵੀ ਤਲਾਸ਼ੀ। ਇਸ ਕਰਕੇ ਸਾਰੇ ਪਿੰਡਾਂ ਦਾ ਮਜਬੂਰ ਹੋ ਕੇ ਇੱਥੇ ਆਣ ਕੇ ਅਸੀਂ ਇਕੱਠ ਕੀਤਾ ਹੈ, ਇਹ ਆਣ ਕੇ ਤਲਾਸ਼ੀ ਜਿਹੜੀ ਹੈ ਇੰਨੀ ਜ਼ਬ- ਨਾ ਕੀਤੀ ਜਾਵੇ। ਮਹਾਰ ਜਮਸ਼ੇਰ ਪਿੰਡ ਜੀ ਤੇ ਨਾਲ ਦੇ ਇੱਕ ਨੂਰ ਸੰਬੰਧ, ਮਾਰ ਸੋਨਾ, ਮਾਰ ਜਮਸ਼ੇਰ, ਐਵੇਂ ਚਾਰ ਪੰਜ ਪਿੰਡ ਹੈਗੇ ਨੇ ਜੀ ਲਗਾਤਾਰ, ਜਿਹੜੇ ਪਿੰਡਾਂ 'ਚ ਇਸ ਤਰ੍ਹਾਂ ਬਹੁਤ ਜ਼ਿਆਦਾ ਸਖਤੀ ਵਰਤੀ ਜਾ ਰਹੀ ਹੈ। ਤੇ ਅਸੀਂ ਨਹੀਂ ਚਾਹੁੰਦੇ, ਨਸ਼ਾ ਤਸਕਰ ਫੜੋ, ਨਸ਼ੇ ਵਾਲ ਨੂੰ ਫੜੋ, ਤੁਹਾਡਾ ਫਰਜ਼ ਬਣਦਾ। ਅਸੀਂ ਵੀ ਕਹਿੰਦੇ ਹਾਂ ਨਸ਼ਾ ਨਹੀਂ ਹੋਣਾ ਚਾਹੀਦਾ, ਅ, ਨਸ਼ਾ ਤਸਕਰ ਫੜਨੇ ਚਾਹੀਦੇ ਨੇ, ਲੇਕਿਨ ਜੋ ਆਮ ਲੋਕ ਨੇ, ਆਮ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਸਕੂਲੀ ਬੱਚੇ ਹਨ, ਮੈਡਮਾਂ ਟੀਚਰ ਜੋ ਪੜ੍ਹਾਉਣ ਵਾਸਤੇ ਆਉਂਦੇ ਨੇ, ਉਹਨਾਂ ਨੂੰ ਆਣ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਘੰਟਾ ਘੰਟਾ ਆਣ ਕੇ ਉਹਨਾਂ ਨੂੰ ਤਲਾਸ਼ੀ ਲਈ ਜਾਂਦੀ, ਉਹਨਾਂ ਦੀ ਬੂਟ ਜਰਾਬਾਂ ਸਰਦੀ ਚ ਲਵਾ ਕੇ ਤਲਾਸ਼ੀ ਲਈ ਜਾਂਦੀ, ਖਾਣੇ ਤੱਕ ਜਿਹੜਾ ਖਾਣਾ ਲੈ ਕੇ ਜਾਂਦੇ ਨਾਲ, ਖਾਣੇ ਤੱਕ ਉਹਨਾਂ ਦਾ ਬੇਹਰਾਮ ਕੀਤਾ ਜਾਂਦਾ ਫਰੋਲ ਕੇ। ਇਸ ਕਰਕੇ ਇਹ ਨਹੀਂ ਹੋਣਾ ਚਾਹੀਦਾ। ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਚੱਲੇ ਆ, ਸਾਡੀ ਗੱਲ ਤੇ ਇਹ ਆਪਣੀ ਉੱਪਰ ਪਹੁੰਚਾਈ ਜਾਵੇ।
ਜੇ ਨਹੀਂ ਤੇ ਅਸੀਂ ਅਗਲਾ ਸਟੈਪ ਜੇ ਕੋਈ ਮੀਟਿੰਗ ਕਰਕੇ ਕੋਈ ਸਖਤ ਚੱਕਾਂਗੇ, ਜੇ ਨਹੀਂ ਸਾਡੀ ਗੱਲ ਦੀ ਸੁਣਾਈ ਹੁੰਦੀ। ਬੀਐਸਐਫ ਵੱਲੋਂ ਚੈਕਿੰਗ ਕੀਤੀ ਜਾ ਰਹੀ ਆ। ਆ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਨੇ, ਤੁਹਾਨੂੰ ਦੱਸਣ ਦੇ ਬੋਲ ਕੇ ਵੀ ਕੀ ਕੁਛ ਇਹਨਾਂ ਨਾਲ ਹੋ ਰਿਹਾ। ਵੇਖੋ ਜੀ, ਸਿਕਿਉਰਿਟੀ ਦਾ ਕੋਈ ਤਰੀਕਾ ਹੁੰਦਾ ਹੈ। ਇਹ ਤਰੀਕਾ ਨਹੀਂ ਕਿ ਛੋਟੇ ਬੱਚਿਆਂ ਨੂੰ, ਭੈਣਾਂ ਨੂੰ, ਇਹਨਾਂ ਨੂੰ ਆਪਣੇ ਨੂੰ ਜਿਹੜਾ ਰੋਜ਼ ਡੇਲੀ ਦਸ ਦਸ ਕਿਹੜੇ ਜਿੰਦੇ ਵੱਜਣੇ ਨੇ ਪਿੰਡ ਤੋਂ ਖੇਤ, ਖੇਤ ਤੋਂ ਪਿੰਡ ਨੂੰ, ਉਹ ਕੀ ਤਰੀਕਾ ਆ ਵੀ ਉਹਨਾਂ ਨੂੰ ਸਾਰਾ ਸਾਰਾ ਦਿਨ ਹੀ ਉਹਨਾਂ ਦੀ ਤਲਾਸ਼ੀ ਲਈ ਜਾਣੀ? ਇਹ ਨਹੀਂ ਹੁੰਦਾ। ਆਈਡੀ ਪ੍ਰੂਫ ਲੈ ਕੇ, ਆਈਡੀ ਪ੍ਰੂਫ ਕਿਹਦੇ ਵਾਸਤੇ ਬੰਦ ਨੇ? ਇਸੇ ਵਾਸਤੇ ਬੰਦ ਨੇ ਵੀ ਜੋ ਪਿੰਡ ਦਾ ਵਸਨੀਕ ਹੈ ਉਹਨੂੰ ਚੈੱਕ ਕਾਰਡ ਵਿਖਾਓ, ਆਪਦਾ ਕੰਮ ਧੰਦਾ ਕਰੋ। ਇਹਨਾਂ ਵਾਸਤੇ ਆਜ਼ਾਦੀ ਕਦੋਂ ਆਵੇਗੀ? ਇਹ ਤਾਂ ਗੁਲਾਮ ਹੀ ਤੁਰੇ ਫਿਰਦੇ ਜੇ। ਇਸ ਕਰਕੇ ਇਹਨਾਂ ਨੂੰ ਆਜ਼ਾਦੀ ਦਿਵਾਉਣ ਵਾਸਤੇ, ਇਹਨਾਂ ਨੂੰ ਜਿਹੜਾ ਰਾਹ ਦਿਵਾਉਣ ਵਾਸਤੇ ਅਸੀਂ ਅੱਜ ਇਕੱਠੇ ਹੋਏ ਆ। ਇਕੱਠੇ ਹੋ ਕੇ ਮੰਗ ਪੱਤਰ ਅਸੀਂ ਡੀਸੀ ਸਾਹਿਬ ਨੂੰ ਸੌਂਪਣ ਲੱਗੇ ਹਾਂ। ਸਾਡੀ ਮੰਗ ਹੈ ਜਿਹੜੀ ਉਹ ਆਰਜੀ ਤਾਰ ਲੱਗੀ ਹੈ, ਜਿਹੜਾ ਆਰਜੀ ਗੇਟ ਹੈ ਜਿਹੜਾ, ਇਹ ਬੰਦ ਹੋਣਾ ਚਾਹੀਦਾ ਜੀ। ਇੱਥੇ ਕੋਈ ਤਲਾਸ਼ੀ ਨਹੀਂ ਹੋਣੀ ਚਾਹੀਦੀ, ਕੋਈ ਕੁਛ ਨਹੀਂ। ਪੱਕੀ ਤਾਰ ਅੱਗੇ ਇਸ ਤੋਂ ਅੱਗੇ ਲੱਗੀ ਹੈ, ਜੋ ਉਹਦਾ ਉਲੰਘਣਾ ਕਰੇਗਾ ਉਹ ਆਪਦਾ ਆਪ ਆਪਦਾ ਨਤੀਜਾ ਆਪ ਭੁਗਤੇਗਾ। ਇਹ ਤਾਂ ਜਿਹੜਾ ਗੇਟ ਬੰਦ ਹੋਣਾ ਚਾਹੀਦਾ।
ਸਰ, ਮੇਰਾ ਨਾਮ ਬਸ਼ੀਰ ਸਿੰਘ ਹੈ। ਮੈਂ ਤਾਂ ਪਹਿਲੇ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਆਵਾਜ਼ ਨੂੰ ਆ ਕੇ ਚੁੱਕਿਆ। ਇਹ ਸਰ ਮੁਹਾਰ ਜਮਸ਼ੇਰ ਦਾ ਮਸਲਾ ਹੈ। ਉੱਨੀ ਸੌ ਨੱਬੇ ਦੇ ਵਿੱਚ ਤਾਰ ਲੱਗੀ ਸੀ ਸਰ। ਜਿਹੜੀ ਉੱਨੀ ਸੌ ਨੱਬੇ ਦੇ ਵਿੱਚ ਤਾਰ ਲੱਗੀ ਸੀ ਤਾਂ ਪਹਿਲੇ ਸੈਂਟਰ ਗਵਰਨਮੈਂਟ ਨੇ ਕੀ ਕੀਤਾ, ਜਦੋਂ ਨਕਸ਼ਾ ਪਾਸ ਕਰਕੇ ਸਤਲੁਜ ਦਰਿਆ ਦੇ ਕੰਢੇ ਤੇ ਤਾਰ ਲਗਾਤੀ ਔਰ ਤਾਰ ਚੱਲੀ ਦੋ ਕਿ ਤਿੰਨ ਸਾਲ। ਉਸ ਤੋਂ ਬਾਅਦ ਫਿਰ ਇਹਨਾਂ ਨੇ ਤਾਰ ਦੇ ਜਦੋਂ ਵੇਖਿਆ ਕਿ ਐਲਓਸੀ ਬਾਰਡਰ ਤਾਂ ਅੱਗੇ ਹੈ ਔਰ ਇੱਕ ਪਿੰਡ ਅਸੀਂ ਜਿਹੜਾ ਮੁਹਾਰ ਜਮਸ਼ੇਰ ਤਾਰ ਤੋਂ ਤੇ ਦਰਿਆ ਤੋਂ ਪਾਰ ਛੱਡ ਬੈਠੇ ਆ। ਹਿੰਦੁਸਤਾਨ ਨੇ ਇਸ ਚੀਜ਼ ਤੇ ਗੌਰ ਕੀਤੀ ਸਰਕਾਰ ਨੇ। ਫਿਰ ਇਹਨਾਂ ਨੇ ਇੱਕ ਤਾਰ ਮੁਹਾਰ ਜਮਸ਼ੇਰ ਪਿੰਡ ਦੇ ਉੱਤੋਂ ਦੀ ਕੱਢੀ ਕਿ ਤਿੰਨਾਂ ਪਾਸੋਂ ਪਾਕਿਸਤਾਨ ਦਾ ਬਾਰਡਰ ਲੱਗਦਾ ਹੈ ਤੇ ਇਹ ਪਿੰਡ ਆਪਾਂ ਨੂੰ ਹਿੰਦੁਸਤਾਨ ਦੇ ਵਿੱਚ ਲੈਣਾ ਚਾਹੀਦਾ ਹੈ। ਇਹਨਾਂ ਨੇ ਤਾਰ ਕੰਪਲੀਟ ਕਰਕੇ ਸਾਰੇ ਉਸ ਪਿੰਡ ਦੇ ਚਾਰੇ ਪਾਸੋਂ ਪੰਜ ਗੇਟ ਰੱਖੇ ਉਹਨੇ ਕਿ ਜਿਹੜੀ ਜ਼ਮੀਨ ਬ- ਤਾਰ ਤੋਂ ਅੰਦਰ ਰਹਿ ਗਈ ਉਹਦੀ ਖੇਤੀ ਕਰਨ ਵਾਸਤੇ। ਉਸ ਤੋਂ ਬਾਅਦ ਇਹ ਸਰ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜਾ ਗੇਟ ਹੈ, ਜਿਹੜਾ ਸਤਲੁਜ ਦਰਿਆ ਦੇ ਕੰਢੇ ਤੇ ਬਣਾਇਆ ਸੀਗਾ, ਉਹਨੂੰ ਓਪਨ ਕਰ ਦਿੱਤਾ ਗਿਆ ਚੌਵੀ ਘੰਟਿਆਂ ਵਾਸਤੇ ਬੀਐਸਐਫ ਵੱਲੋਂ, ਸਰਕਾਰ ਵੱਲੋਂ, ਕਿ ਇਸ ਪਿੰਡ ਦੀ ਕੋਈ ਗੁਲਾਮੀ ਨਹੀਂ ਰਹਿ ਗਈ, ਹੁਣ ਇਹ ਆ ਜਾ ਸਕਦੇ ਨੇ ਚੌਵੀ ਘੰਟੇ ਤੇ ਜਿਹੜੀ ਰੱਖਿਆ ਹੋਵੇਗੀ ਸੈਂਟਰ ਗਵਰਨਮੈਂਟ ਦੀ ਐਲਓਸੀ ਬਾਰਡਰ ਤੇ, ਉਹ ਜਿਹੜੀ ਪਿੰਡ ਦੇ ਚਾਰੇ ਪਾਸੋਂ ਤਾਰ ਹੈ ਉਹਦੇ ਤੇ ਹੋਵੇਗੀ। ਲੇਕਿਨ ਆਹ ਜਿਹੜਾ ਦੋ ਮਹੀਨੇ ਹੜ੍ਹ ਦਾ ਪਾਣੀ ਚੱਲਣ ਕਰਕੇ ਪਤਾ ਨਹੀਂ ਇਹਨਾਂ ਨੇ ਕਿਹੜੀ ਆ ਕੇ ਸਾਡੇ ਵਾਸਤੇ ਮੁਸ਼ਕਲ ਖੜੀ ਕਰਤੀ ਕਿ ਇਹਨਾਂ ਨੇ ਗੇਟ ਹੀ ਮੇਨ ਬਣਾ ਲਿਆ ਕਿ ਇਸ ਗੇਟ ਦੀ ਚੈਕਿੰਗ ਸ਼ੁਰੂ ਕਰਤੀ। ਜਾਂ ਤਾਂ ਫਿਰ ਉਹ ਪਾਰ ਦੀ ਤਾਰ ਪੱਟ ਦੇਣ। ਸਾਨੂੰ ਹਿੰਦੁਸਤਾਨ ਦੇ ਵਿੱਚ ਮਿਲਾਇਆ ਗਿਆ ਹੈ ਤਿੰਨ ਸਾਲਾਂ ਬਾਅਦ ਕਿ ਹਿੰਦੁਸਤਾਨ ਦੇ ਪਿੰਡ ਲਿਆ ਜਾਵੇ, ਹਿੰਦੁਸਤਾਨ ਦਾ ਪਿੰਡ ਹੈ, ਤੇ ਫਿਰ ਉਰਲੇ ਗੇਟ ਦੀ ਚੈਕਿੰਗ ਤਾਂ ਹੋਣੀ ਨਹੀਂ ਚਾਹੀਦੀ। ਬਹੁਤ ਨਜਾਇਜ਼ ਪਰੇਸ਼ਾਨ ਕੀਤਾ ਜਾਂਦਾ ਹੈ, ਸਾਡੇ ਬੱਚੇ ਪਰੇਸ਼ਾਨ ਹੋ ਰਹੇ ਆ, ਪੜਨ ਵਾਲੇ ਬੱਚੇ ਪਰੇਸ਼ਾਨ ਹੋ ਰਹੇ ਆ। ਉੱਥੇ ਕੋਈ ਟੀਚਰ ਜਾ ਕੇ ਰਾਜੀ ਨਹੀਂ ਹੈਗਾ, ਉਹ ਆਪਣੇ ਦੋ ਮਹੀਨੇ ਰਹਿੰਦਾ, ਬਦਲੀ ਕਰਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਸਾਨੂੰ ਹਰਾਸਮੈਂਟ ਕੀਤਾ ਜਾਂਦਾ ਹੈ। ਤੇ ਅਸੀਂ ਤੁਹਾਡੇ ਚੈਨਲ ਦੇ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਕਿਰਪਾ ਕਰਕੇ ਸੈਂਟਰ ਸਰਕਾਰ ਇਸ ਗੱਲ ਤੇ ਧਿਆਨ ਦੇਵੇ ਤੇ ਜਲਦ ਤੋਂ ਜਲਦ ਸਾਡੀ ਇਹ ਮੰਗ ਪੂਰੀ ਕਰੇ ਤੇ ਗੇਟ ਨੂੰ ਪੱਟ ਦੇਵੇ। ਇਹਦੇ ਬਾਰੇ ਸੀਓ ਸਾਹਿਬ ਨਾਲ ਗੱਲ ਹੋਈ ਹੈ, ਉੱਥੇ ਤਿੰਨ ਚਾਰ ਵਾਰ ਮੀਟਿੰਗ ਵੀ ਹੋ ਚੁੱਕੀ ਹੈ, ਲੇਕਿਨ ਇਹਦੇ ਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹ ਕਹਿੰਦੇ ਆ ਜੀ ਕੋਈ ਗਲਤ ਅਨਸਰ ਹੈਗਾ। ਗਲਤ ਅਨਸਰ ਹੈਗਾ ਤਾਂ ਬਾਰਡਰ ਤੇ ਫੜੋ ਉਹਨਾਂ ਨੂੰ ਤੁਸੀਂ। ਇੱਕ ਤਾਰ ਉੱਤੋਂ ਦੀ ਲਾਈ ਆ, ਉਹਦੇ ਤੇ ਸਿਕਿਉਰਿਟੀ ਵਧਾਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਲੇਕਿਨ ਇਹਦਾ ਕੀ ਕੀਤਾ ਪੰਜਾਬ ਸਰਕਾਰ ਨੇ? ਹੁਣ ਅੱਗੇ ਤਿੰਨ ਹਜ਼ਾਰ ਰੁਪਇਆ ਮੁਆਵਜ਼ਾ ਆਉਂਦਾ ਸੀ ਤਾਰ ਤੋਂ ਪਾਰ ਦਾ। ਫਿਰ ਪੰਜਾਬ ਬਾਰਡਰ ਕਿਸਾਨ ਯੂਨੀਅਨ ਨੇ ਜਾ ਕੇ ਹਾਈ ਕੋਰਟ 'ਚ ਕੇਸ ਲੜਿਆ, ਦਸ ਹਜ਼ਾਰ ਰੁਪਇਆ ਮੁਆਵਜ਼ਾ ਕਰ ਦਿੱਤਾ ਗਿਆ ਔਰ ਪੰਜਾਬ ਗਵਰਨਮੈਂਟ ਨੇ ਇਹਨੂੰ ਕੱਟ ਕੇ ਤਾਰ ਹੀ ਕੈਂਸਲ ਕਰਤੀ ਉਰਲੀ ਤੇ ਮੁਆਵਜ਼ਾ ਕੱਟ ਦਿੱਤਾ। ਜਦੋਂ ਮੁਆਵਜ਼ਾ ਹੀ ਕੱਟਿਆ ਗਿਆ ਤਾਂ ਫਿਰ ਤਾਰ ਕਿਸ ਗੱਲ ਦੀ ਰਹਿ ਗਈ? ਤਾਰ ਤਾਂ ਹੋਣੀ ਨਹੀਂ ਚਾਹੀਦੀ, ਕਿਉਂਕਿ ਇਹਨਾਂ ਨੇ ਪਿੰਡ ਹੀ ਉਰੇ ਲੈ ਲਿਆ ਬਾਰਡਰ, ਤਾਰ ਤਾਂ ਬਾਰਡਰ ਦੀ ਮੰਨ ਰਹੇ ਨੇ ਕਿ ਮੁਹਾਰ ਜਮਸ਼ੇਰ ਦੇ ਜਿਹੜੇ ਉੱਪਰ ਦੀ ਤਾਰ ਲੱਗੀ ਉਹ ਤਾਰ ਮੰਨੀ ਜਾਵੇਗੀ।
ਇਹ ਤਾਂ ਤੁਸੀਂ ਕਹਿ ਰਹੇ ਹੋ ਵੀ ਉਰੋਂ ਜਿਹੜੀ ਤਾਰ ਲੱਗੀ ਹੈ, ਉਹਦੇ ਕਰਕੇ ਪਰੇਸ਼ਾਨੀ ਆ ਰਹੀ, ਜਿਹੜੀ ਬਾਹਰ ਕਿਸਾਨ ਹੈਗੇ ਉਹਨਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੋਏਗੀ।
ਉਹਨਾਂ ਨੂੰ ਸਰ ਠੀਕ ਹੈ, ਸ- ਆਪਣੀ ਸਿਕਿਉਰਿਟੀ ਕੰਮ ਕਰੇ, ਸੈਂਟਰ ਗਵਰਨਮੈਂਟ ਬੀਐਸਐਫ ਕੰਮ ਕਰੇ, ਜਿਵੇਂ ਚੈਕਿੰਗ ਕਰਦੇ, ਸਾਨੂੰ ਕੋਈ ਇਤਰਾਜ਼ ਨਹੀਂ ਉਸ ਤਾਰ ਦਾ। ਕੋਈ ਉਸ ਤੋਂ ਅੱਗੇ ਅਸੀਂ ਖੇਤੀ ਕਰਨ ਜਾਣਾ, ਵਾਪਸ ਆ ਜਾਣਾ, ਸ਼ਾਮ ਨੂੰ ਚੈੱਕ ਕਰਨ। ਲੇਕਿਨ ਇਹ ਤਾਂ ਪਿੰਡ ਦੇ ਪਰੇਸ਼ਾਨ ਕੀਤਾ ਜਾ ਰਿਹਾ ਨਾ।
ਇੱਥੇ ਆਮ ਲੋਕਾਂ ਨੂੰ ਵੀ ਪਰੇਸ਼ਾਨੀ ਹੋ ਰਹੀ।
ਹਾਂਜੀ ਸਰ, ਇਹ ਪਿੰਡ ਵਸਿਆ ਹੋਇਆ ਇਸ ਤਾਰ ਤੋਂ ਪਾਰ ਹੈ। ਇਸ ਇਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਸੈਂਟਰ ਸਰਕਾਰ ਨੇ ਕੀ ਕੀਤਾ ਕਿ ਇੱਕ ਮੁਹਾਰ ਜਮਸ਼ੇਰ ਦੇ ਉੱਪਰੋਂ ਦੀ ਤਾਰ ਲਾਤੀ ਕਿ ਪਿੰਡ ਅਸੀਂ ਪੂਰੇ ਕਰ ਲਈਏ।
ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਇਹ ਗੇਟ ਪੱਟਿਆ ਹੀ ਜਾਵੇ ਇੱਥੋਂ ਜੀ, ਇੱਥੇ ਚੈਕਿੰਗ ਨਹੀਂ ਹੋਣੀ ਚਾਹੀਦੀ, ਆਜ਼ਾਦ ਹੋਣੀ ਚਾਹੀਦੀ ਹੈ ਬਸ।
ਬਗੀਚਾ ਸਿੰਘ ਮੇਰਾ ਨਾਮ ਹੈ, ਪਿੰਡ ਮੇਰਾ ਮੁਹਾਰ ਖੀਵਾ ਹੈ। ਸਰ, ਪ੍ਰੋਬਲਮ ਇਹ ਹੈਗਾ ਕਿ ਜਿਹੜਾ ਸਾਡਾ ਪਿੰਡ ਮੁਹਾਰ ਜਮਸ਼ੇਰ ਹੈ, ਇਹ ਲਗਭਗ ਅੱਜ ਤੋਂ ਛਿਹੱਤਰ ਸਾਲ ਹੋ ਗਏ ਆਜ਼ਾਦ ਨਹੀਂ ਹੋਇਆ ਅੱਜ ਤੱਕ। ਮੈਟਰ ਕੀ ਸੀਗਾ ਕਿ ਜਦੋਂ ਆਪਣੀ ਤਾਰਬੰਦੀ ਲੱਗੀ ਸੀ ਤੇ ਤਾਰ ਜਿਹੜੀ ਹੈਗੀ ਹੈ, ਠੇਕੇਦਾਰਾਂ ਨੇ ਰਲ ਮਿਲ ਕੇ ਜਿਹੜੀ ਤਾਰ ਸ਼ਾਰਟ ਕਰਤੀ, ਉਹਦੇ ਵਿੱਚ ਜਿਹੜਾ ਹੈ ਇੱਕ ਦਰਿਆ ਪੈਂਦਾ, ਉੱਥੇ ਪੱਕਾ ਪੁਲ ਬਣਿਆ ਵਾ, ਜਿਸ ਤੇ ਜਿਹੜਾ ਮੁਹਾਰ ਜਮਸ਼ੇਰ ਪਿੰਡ ਹੈ ਤਿੰਨਾਂ ਪਾਸਿਓਂ ਪਾਕਿਸਤਾਨ ਨਾਲ ਘੇਰਿਆ ਵਾ ਔਰ ਉਸ ਪਿੰਡ ਨੂੰ ਵੀ ਸਾਰੇ ਪਾਸੋਂ ਤਾਰ ਲੱਗੀ ਹੈ ਤੇ ਉਹਦੇ ਵਿੱਚੋਂ ਇੱਕ ਆਰਜੀ ਤਾਰ ਲੱਗੀ ਹੈ ਜਿਹੜੀ ਕਿ ਦਰਿਆ ਦੇ ਕਿਨਾਰੇ ਤੇ ਲੱਗੀ ਹੈ, ਜਿੱਥੋਂ ਆਪਣਾ ਪੁਲ ਨੂੰ ਆਪਾਂ ਕ੍ਰੋਸ ਕਰਕੇ ਉੱਤੋਂ ਆਉਂਦੇ ਹਾਂ, ਇੱਕੋ ਰਸਤਾ ਹੈਗਾ ਤੇ ਉੱਥੇ ਗੇਟ ਆਰਜੀ ਹੈਗਾ। ਉਹ ਤਾਰ ਜਿਹੜੀ ਹੈਗੀ ਆ ਉਹ ਆਲਰੇਡੀ ਆਰਜੀ ਹੈਗੀ ਹੈ, ਪਰ ਉਹਦੇ ਵਿੱਚ ਕੀ ਹੈਗਾ ਵੀ ਅੱਜ ਤੋਂ ਜਦੋਂ ਦੋ ਤਿੰਨ ਮਹੀਨੇ ਪਹਿਲੇ ਆਪਣੇ ਹੜ੍ਹ ਆਏ ਸੀਗੇ, ਉਹਦੇ ਵਿੱਚ ਜਿਹੜਾ ਹੈਗਾ ਬਾਅਦ ਵਿੱਚ ਇਹਨਾਂ ਨੇ ਬੀਐਸਐਫ ਨੇ ਸਾਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ, ਜਿਹਦੇ ਵਿੱਚ ਕਿ ਮਤਲਬ ਜੇ ਸਕੂਲ ਦੇ ਬੱਚੇ ਜਾਂਦੇ ਆ ਤਾਂ ਉਹਨਾਂ ਦੇ ਵੀ ਨਾਂ ਲਿਖ ਕੇ, ਜੇ ਵਾਪਸੀ ਆਉਂਦੇ ਉਹਨਾਂ ਦਾ ਖਾਣਾ ਚੈੱਕ ਹੁੰਦਾ, ਕਿਤਾਬਾਂ ਚੈੱਕ ਚੈੱਕ ਹੁੰਦੀਆਂ, ਜਾਂ ਫਿਰ ਸਕੂਲ ਦੇ ਟੀਚਰ ਜਾਂਦੇ ਆ ਉਹਨਾਂ ਦੀ ਚੈਕਿੰਗ ਹੁੰਦੀ ਹੈ, ਵਾਪਸੀ ਆਉਂਦੀ ਹੈ ਉਹਨਾਂ ਦੀ ਚੈਕਿੰਗ ਹੁੰਦੀ ਹੈ। ਈਵਨ ਕਿ ਜਿੰਨੇ ਵੀ ਸਾਡੀਆਂ ਭੈਣਾਂ ਹੈਗੀਆਂ ਉਹਨਾਂ ਦੀ ਸਾਰੀ ਪੂਰੀ ਤਰ੍ਹਾਂ ਚੈਕਿੰਗ ਕੀਤੀ ਜਾਂਦੀ ਹੈ। ਬਟ ਇਸ ਦਾ ਕੋਈ ਮਤਲਬ ਨਹੀਂ ਹੈਗਾ ਇਸ ਚੈਕਿੰਗ ਦਾ, ਕਿਉਂਕਿ ਅੱਗੇ ਤਾਰ ਨਾ ਹੋਵੇ ਫਿਰ ਆਪਾਂ ਕਹਿ ਸਕਦੇ ਹਾਂ। ਫਿਰ ਜਿੰਨੇ ਵੀ ਆਪਾਂ ਪੱਠੇ ਪਸ਼ੂਆਂ ਦਾ ਚਾਰਾ ਲਿਆਉਂਦੇ ਆ, ਉਹ ਮਿੱਟੀ ਵਿੱਚ ਇੱਕ ਵਾਰੀ ਖਿਲਾਰਾ ਜਾਂਦਾ, ਜਾਂ ਆਪਾਂ ਮੋਟਰਸਾਈਕਲ ਦੀ ਹੈਗੀਆਂ ਉਹਨਾਂ ਸੀਟਾਂ ਤੱਕ ਖਿਲਾ ਕੇ, ਸਾਰੇ ਸਾਈਡ ਕਵਰ ਖਿਲਾ ਕੇ ਉਹਨਾਂ ਨੂੰ ਪੂਰੀ ਤਰ੍ਹਾਂ ਚੈਕਿੰਗ ਕੀਤੀ ਜਾਂਦੀ ਹੈ। ਤੇ ਸਾਡੀ ਇਹੀ ਮੰਗ ਹੈਗੀ ਹੈ ਵੀ ਇੱਥੇ ਜਿਹੜਾ ਹੈਗਾ ਗੇਟ ਆਰਜੀ ਹੋਣ ਕਰਕੇ ਇਹਦਾ ਗੇਟ ਦਾ ਕੋਈ ਮਤਲਬ ਨਹੀਂ ਹੈਗਾ। ਜੇ ਅੱਗੋਂ ਗੇਟ ਤਾਰ ਨਹੀਂ ਹੁੰਦੀ ਤਾਂ ਸਾਨੂੰ ਇਹ ਜ਼ਰੂਰੀ ਸੀਗਾ, ਬਟ ਅੱਗੋਂ ਤਾਰ ਆਲਰੇਡੀ ਹੈਗੀ ਹੈ, ਉਹਦੇ ਵਿੱਚ ਬੀਐਸਐਫ ਦੀ ਪੂਰੀ ਤਰ੍ਹਾਂ ਕਸਟਡੀ ਹੈਗੀ ਹੈ, ਉੱਥੇ ਇੱਕ ਪੋਸਟ ਬਣੀ ਹੈ, ਜਿਹਦੇ ਕਰਕੇ ਇਹ ਜਿਹੜੀ ਹੈਗੀ ਤਾਰ ਨਜਾਇਜ਼ ਹੈਗੀ ਹੈ। ਅਸੀਂ ਇਹਨੂੰ ਇਹ ਚਾਹੁੰਦੇ ਆ ਵੀ ਇਹ ਬ- ਗੇਟ ਜਿਹੜਾ ਹੈਗਾ ਬਿਲਕੁਲ ਇਹਨੂੰ ਬੰਦ ਕੀਤਾ ਜਾਵੇ ਔਰ ਗੇਟ ਨੂੰ ਪੁੱਟਿਆ ਜਾਵੇ। ਹਾਂਜੀ ਸਰ, ਪਹਿਲੇ ਖੋਲ੍ਹਿਆ ਗਿਆ ਸੀ। ਇਹ ਗੱਲ ਹੈਗੀ ਹੈ ਤੇਈ ਮਾਰਚ ਅ, ਦੋ ਹਜ਼ਾਰ ਸੋਲਾਂ ਦੀ ਗੱਲ ਹੈਗੀ ਹੈ ਕਿ ਇਹਨੂੰ ਪੂਰਨ ਤੌਰ ਤੇ ਗੇਟ ਨੂੰ ਖੋਲ ਦਿੱਤਾ ਗਿਆ ਸੀ, ਬਟ ਓਪਨ ਕਰ ਦਿੱਤਾ ਗਿਆ ਚੌਵੀ ਘੰਟੇ ਦੇ ਲਈ। ਅੱਜ ਜਿਹੜੀ ਸਮੱਸਿਆ ਹੈਗੀ ਹੈ, ਦੋ ਤੋਂ ਤਿੰਨ ਮਹੀਨੇ ਤੋਂ ਇਹੀ ਆ ਰਹੀ ਹੈ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਵਰਤ- ਵਾਪਰਦੀ ਹੈ, ਈਵਨ ਕਿ ਕੋਈ ਰਿਸ਼ਤੇਦਾਰ ਰਿਸ਼ਤਾ ਕਰਨ ਜਾਂਦਾ ਧੀ ਔਰ ਭੈਣ ਦਾ ਜਾਂ ਬੱਚੇ ਦਾ, ਤਾਂ ਉੱਥੋਂ ਹੀ ਉਹਨਾਂ ਨੂੰ ਮੋੜਿਆ ਜਾਂਦਾ ਹੈ ਤੇ ਉਹ ਰਿਸ਼ਤਾ ਜਿਹੜਾ ਛੁੱਟ ਜਾਂਦਾ ਹੈ। ਹੁਣ ਇਹ ਦੱਸੋ ਵੀ ਅਸੀਂ ਬੱਚਿਆਂ ਦੀ ਪੜ੍ਹਾਈ ਵੀ ਛੁਡਾ ਸਕਨੇ ਆ? ਜਾਂ ਤਾਂ ਸਕੂਲ ਬੰਦ ਕਰ ਦੇਣ, ਤਾਂ ਦੂਜੇ ਪਾਸੇ ਹੈਗਾ ਵੀ ਜਿਹੜੇ ਧੀ ਭੈਣ ਦੇ ਰਿਸ਼ਤੇ ਕਰਨ ਉਹਨਾਂ ਦਾ ਗਲਾ ਘੁੱਟ ਕੇ ਮਾਰ ਦਈਏ। ਹੋਰ ਸਾਡੇ ਕੋਲ ਹੱਲ ਹੀ ਕੋਈ ਨਹੀਂ ਹੈਗਾ। ਪਰ ਇਸ ਦੀ ਸੀਓ ਸਾਹਿਬ ਨਾਲ ਬਹੁਤ ਵਾਰੀ ਮੀਟਿੰਗਾਂ ਹੋ ਚੁੱਕੀਆਂ, ਉਹਨਾਂ ਨੇ ਕੋਈ ਸਾਡੀ ਗੱਲ ਨਹੀਂ ਸੁਣੀ। ਉਹ ਕਹਿੰਦੇ ਇਹ ਤਾਂ ਐਵੇਂ ਹੀ ਚੱਲਣਾ ਹੈ। ਮੌਜੂਦਾ ਸੀਓ ਸਾਹਿਬ ਜਿਹੜੇ ਹੈਗੇ, ਇਹਨਾਂ ਨਾਲ ਗੱਲ ਹੋਈ ਸੀਗੀ, ਦੋ ਤਿੰਨ ਵਾਰੀ ਮੀਟਿੰਗਾਂ ਕੀਤੀਆਂ, ਉਹਨਾਂ ਨੂੰ ਰਿਕੁਐਸਟ ਕੀਤੀ, ਬਟ ਉਹਨਾਂ ਨੇ ਸਾਡੀ ਕੋਈ ਗੱਲ ਪਿੰਡ ਵਾਸੀਆਂ ਦੀ ਨਹੀਂ ਸੁਣੀ। ਕਹਿੰਦੇ ਇਹ ਤਾਂ ਇਸ ਤਰ੍ਹਾਂ ਹੀ ਜਾਰੀ ਰਹਿਣਾ ਹੈ। ਡੀਸੀ ਆਫਿਸ ਅਸੀਂ ਗੱਲ ਕੀਤੀ ਸੀਗੀ, ਡੀਸੀ ਸਾਹਿਬ ਜਿਹੜੇ ਹੈਗੇ ਆ, ਉਹ ਕਹਿੰਦੇ ਵੀ ਕੈਂਪ ਤੇ ਗਏ ਆ, ਬਟ ਏਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਸੌਂਪਣਾ ਤੇ ਅਸੀਂ ਇੱਥੇ ਸਾਰੇ ਪਿੰਡ ਵਾਸੀ ਬੈਠੇ ਆ, ਚਾਰਾਂ ਪ- ਪਿੰਡਾਂ ਦੇ ਪਿੰਡ ਵਾਸੀ ਬੈਠੇ ਆ। ਭਾਰਤੀ ਕਿਸਾਨ ਯੂਨੀਅਨ ਮਾਨਸਾ ਸਾਡੀ ਸਾਡੇ ਨਾਲ ਹੈਗੀ ਹੈ। ਅਸੀਂ ਸਾਰੇ ਇੱਥੇ ਬੈਠੇ ਆ ਤੇ ਏਡੀਸੀ ਸਾਹਿਬ ਆਣਗੇ, ਮੰਗ ਪੱਤਰ ਲੈਣਗੇ ਤਾਂ ਅਸੀਂ ਇੱਥੇ ਦੇਵਾਂਗੇ, ਨਹੀਂ ਤਾਂ ਆਦਾ ਰੋਸ ਪ੍ਰਦਰਸ਼ਨ ਜਿਹੜਾ ਹੈਗਾ ਅਸੀਂ ਤਿੱਖਾ ਕਰਾਂਗੇ। ਅਸੀਂ ਮੰਗ ਇਹੀ ਹੈ ਸਰ, ਜਿਹੜਾ ਗੇਟ ਹੈਗਾ ਉਹ ਸਾਡੀ ਮੇਨ ਮੰਗ ਇਹੀ ਹੈ ਵੀ ਸਾਨੂੰ ਆਜ਼ਾਦ ਕੀਤਾ ਜਾਵੇ। ਜਿਹੜੇ ਸਾਡੇ ਬੱਚੇ ਹੈਗੇ ਦਿਨ ਰਾਤ ਜਾਂ ਬਿਮਾਰ ਬੰਦਾ ਹੈਗਾ, ਉਹਨੂੰ ਲੰਘਣ ਨਹੀਂ ਦਿੰਦਾ, ਡਾਕਟਰੀ ਸਹਾਇਤਾ ਨਹੀਂ ਮਿਲਦੀ। ਉਹ ਜਿਹੜਾ ਗੇਟ ਹੈਗਾ ਪੁੱਟ ਤੇ ਜਿੱਥੇ ਮਰਜ਼ੀ ਲੈ ਜਾਣ। ਅੱਗੇ ਗੇਟ ਹੈਗੇ ਆ, ਉਹਨਾਂ ਨੂੰ ਨਿਗਰਾਨੀ ਕਰਨ ਕੋਈ ਪ੍ਰੋਬਲਮ ਨਹੀਂ।
ਫਾਜ਼ਿਲਕਾ ਤੋਂ ਕ੍ਰਿਸ਼ਨ ਸਿੰਘ ਦੀ ਰਿਪੋਰਟ।